ਅੱਜ ਦੇ ਤਾਜ਼ਾ ਤੇ ਮੁੱਖ ਸਮਾਚਾਰ ਦੇ ਵਿੱਚ ਮੈਂ ਹਿੰਦੀ ਚੋਪੜਾ MSD News ਉੱਤੇ ਖਬਰਾਂ ਸੁਣ ਰਹੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਆਓ ਰੂਬਰੂ ਹੁੰਨੇ ਹਾਂ ਅੱਜ ਦੇ ਤਾਜ਼ਾ ਸਮਾਚਾਰਾਂ ਦੇ ਨਾਲ। ਪੰਜਾਬ 'ਚ ਅਕਾਲੀ ਦਲ ਨਾਲ ਬਸਪਾ ਦਾ ਗੱਠਜੋੜ ਰਹੇਗਾ ਬਰਕਰਾਰ। ਜਗਵੀਰ ਗੜੀ ਨੇ ਬੀਐਸਪੀ ਸੁਪਰੀਮੋ ਮਾਇਆਵਤੀ ਦੇ ਨਾਲ ਕੀਤੀ ਮੁਲਾਕਾਤ। ਪੰਜਾਬ ਇਕਾਈ ਨੂੰ ਗੱਠਜੋੜ ਨਾਲ ਚੱਲਣ ਦੇ ਮਿਲੇ ਨਿਰਦੇਸ਼, ਜਲਦ ਹਾਈ ਕਮਾਨ ਕਰੇਗੀ ਸੀਟਾਂ ਦੀ ਵੰਡ। All India Institute of Medical Science ਨੇ ਅਯੋਧਿਆ ਦੇ ਰਾਮ ਮੰਦਿਰ 'ਚ 22 ਜਨਵਰੀ ਨੂੰ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਮੌਕੇ ਤੇ ਓਪੀਡੀ ਸੇਵਾਵਾਂ ਦੁਪਹਿਰ 2:30 ਵਜੇ ਤੱਕ ਬੰਦ ਰੱਖਣ ਦਾ ਫੈਸਲਾ ਲਿਆ ਵਾਪਸ ਅਤੇ ਹੁਣ ਸੋਮਵਾਰ ਨੂੰ ਸੰਸਥਾ 'ਚ ਓਪੀਡੀ ਖੁੱਲ੍ਹੀ ਰਹੇਗੀ। ਏਮਸ ਨੇ ਇੱਕ ਨਵੇਂ ਮੈਮੋਰੈਂਡਮ ਦੇ ਵਿੱਚ ਦੱਸਿਆ ਕਿ ਹਸਪਤਾਲ ਦੀ ਓਪੀਡੀ ਨਿਰਧਾਰਿਤ ਤਰੀਕ ਨੂੰ ਹਸਪਤਾਲ ਆਉਣ ਵਾਲੇ ਮਰੀਜ਼ਾਂ ਦੇ ਵਾਸਤੇ ਖੁੱਲ੍ਹੀ ਰਹੇਗੀ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਮੈਡੀਕਲ ਸੇਵਾਵਾਂ ਮਿਲ ਸਕਣ। ਅੱਜ ਜਲੰਧਰ ਦੇ ਵਿੱਚ ਐਤਵਾਰ ਸਵੇਰੇ ਪੁਲਿਸ ਨਾਲ ਹੋਏ ਮੁਕਾਬਲੇ ਦੌਰਾਨ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਮੈਂਬਰ ਜ਼ਖਮੀ ਹੋ ਗਏ। ਸੂਤਰਾਂ ਮੁਤਾਬਿਕ ਇਹ ਮੁਕਾਬਲਾ ਸਵੇਰੇ ਭਾਰਗੋ ਕੈਂਪ ਥਾਣਾ ਖੇਤਰ ਅਧੀਨ ਆਉਂਦੇ ਗੁਲਮੋਹਰ ਕਲੋਨੀ 'ਚ ਹੋਇਆ। ਮੁਕਾਬਲੇ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਵੀ ਜ਼ਖਮੀ ਹੋਣ ਦੀ ਖਬਰ ਆਈ ਹੈ ਸਾਹਮਣੇ। ਅਯੋਧਿਆ 'ਚ ਰਾਮਲਲਾ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ 22 ਜਨਵਰੀ ਨੂੰ ਕੇਂਦਰ ਸਰਕਾਰ ਦੇ ਦਫ਼ਤਰਾਂ 'ਚ ਅੱਧੇ ਦਿਨ ਦੀ ਰਹੇਗੀ ਛੁੱਟੀ। ਇਸ ਸੰਬੰਧੀ ਪਾਸਪੋਰਟ ਸੇਵਾ ਕੇਂਦਰ, ਪਾਸਪੋਰਟ ਆਫਿਸ, ਪਾਸਪੋਰਟ ਸੇਵਾ ਕੇਂਦਰ, ਆਰਪੀਓ ਕੈਂਪ, ਮੋਬਾਈਲ ਵੈਨ ਦੇ ਨਾਲ-ਨਾਲ ਜਲੰਧਰ ਦੇ ਅਧਿਕਾਰ ਖੇਤਰ ਵਿੱਚ ਖੇਤਰੀ ਪਾਸਪੋਰਟ ਦਫ਼ਤਰ ਸੋਮਵਾਰ ਦੁਪਹਿਰ 2:30 ਵਜੇ ਤੱਕ ਰਹਿਣਗੇ ਬੰਦ। ਵਿਵਾਦਾਂ ਦੇ ਵਿਚਾਲੇ ਅੱਜ ਨਵਜੋਤ ਸਿੰਘ ਸਿੱਧੂ ਦੀ ਮੋਗਾ ਰੈਲੀ। ਕਈ ਆਗੂ ਰੈਲੀ ਦਾ ਕਰ ਰਹੇ ਸਮਰਥਨ, ਤਾਂ ਪਾਰਟੀ ਦੀ ਮੋਗਾ ਇੰਚਾਰਜ ਮਾਲਵਿਕਾ ਸੂਦ ਨੇ ਰੈਲੀ ਦਾ ਕੀਤਾ ਬਾਈਕਾਟ। ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਡੀਜੀਪੀ ਪੰਜਾਬ ਤੇ ਜੇਲ੍ਹ ਅਥਾਰਟੀ ਨੂੰ ਭੇਜਿਆ ਲੀਗਲ ਨੋਟਿਸ। ਕਿਹਾ, ਕਪੂਰਥਲਾ ਤੋਂ ਬਠਿੰਡਾ ਜੇਲ੍ਹ ਸ਼ਿਫਟ ਕਰਨਾ ਕੋਰਟ ਦੇ ਹੁਕਮਾਂ ਦੀ ਉਲੰਘਣਾ। ਜੱਗੂ ਨੇ ਲੀਗਲ ਨੋਟਿਸ ਦੇ ਵਿੱਚ ਦੱਸਿਆ ਆਪਣੀ ਜਾਨ ਨੂੰ ਖਤਰਾ। ਚੰਡੀਗੜ੍ਹ ਪੀਜੀਆਈ ਡਾਇਰੈਕਟਰ ਦੇ ਭਰੋਸੇ ਤੋਂ ਬਾਅਦ ਹੜਤਾਲ ਹੋਈ ਖਤਮ। ਫਰਵਰੀ ਦੇ ਵਿੱਚ ਵਧੀ ਹੋਈ ਤਨਖਾਹ ਮਿਲਣ ਦੀ ਜਤਾਈ ਗਈ ਉਮੀਦ। ਬਰਾਬਰ ਕੰਮ ਬਰਾਬਰ ਤਨਖਾਹ ਦੀ ਮੰਗ ਨੂੰ ਲੈ ਕੇ 4000 ਦੇ ਕਰੀਬ ਕੰਟਰੈਕਟ ਮੁਲਾਜ਼ਮ ਕਰ ਰਹੇ ਸੀ ਹੜਤਾਲ। ਗੁਰਦਾਸਪੁਰ ਪੁਲਿਸ ਦੇ ਵੱਲੋਂ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼, ਹਥਿਆਰ ਤੇ ਡਰੱਗ ਮਨੀ 'ਚ ਸ਼ਾਮਿਲ 6 ਮੁਲਜ਼ਮ ਕੀਤੇ ਗ੍ਰਿਫਤਾਰ। ਮੁਲਜ਼ਮਾਂ ਖਿਲਾਫ ਪਹਿਲਾਂ ਵੀ ਕਈ ਕੇਸ ਹਨ ਦਰਜ। ਮੋਗਾ ਪੁਲਿਸ ਸਟਾਫ ਨੇ ਗੈਂਗਸਟਰ ਜੋਨ ਬੁੱਟਰ ਦੇ ਦੋ ਸਾਥੀਆਂ ਨੂੰ ਕੀਤਾ ਗ੍ਰਿਫਤਾਰ। ਕਾਬੂ ਮੁਲਜ਼ਮਾਂ ਤੋਂ 6 ਪਿਸਤੌਲ, 8 ਜਿੰਦਾ ਕਾਰਤੂਸ ਬਰਾਮਦ। ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ ਮੁਜਰਮ। ਪਾਕਿਸਤਾਨ ਬਾਰਡਰ ਤੇ ਹਥਿਆਰਾਂ ਦਾ ਜ਼ਖੀਰਾ ਬਰਾਮਦ ਤੇ ਇੰਡੀਅਨ ਕਰੰਸੀ ਦੀ ਹੋਈ ਰਿਕਵਰੀ। ਡਰੋਨ ਜ਼ਰੀਏ ਸੁੱਟੇ ਗਏ ਸਨ ਹਥਿਆਰ ਤੇ ਪੈਸੇ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਅਯੋਧਿਆ ਵਿੱਚ ਰਾਮ ਮੰਦਿਰ ਦੇ ਵਿੱਚ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਮੱਦੇਨਜ਼ਰ 22 ਜਨਵਰੀ ਨੂੰ ਜਨਤਕ ਛੁੱਟੀ ਦਾ ਕੀਤਾ ਐਲਾਨ।